ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਘੱਗੇ ਗਰਾਊਂਡ ਦੇ ਵਿੱਚ ਮੌਜੂਦ ਹਾਂ। ਇੱਥੇ ਕੁਸ਼ਤੀਆਂ ਕਰਵਾਈਆਂ ਜਾ ਰਹੀਆਂ ਨੇ। ਘੱਗੇ ਪਿੰਡ ਦੇ ਜਿਹੜੇ ਸਾਰੇ ਰਲ ਕੇ ਕੁਸ਼ਤੀਆਂ ਕਰਵਾ ਰਹੇ ਨੇ, ਕਿਉਂਕਿ ਅੱਜ ਗੁੱਗਾ ਮਾੜੀ ਦਾ ਮੇਲਾ ਵੀ ਘੱਗੇ ਹਰ ਸਾਲ ਲੱਗਦਾ ਤੇ ਔਰ ਗੁੱਗਾ ਮਾੜੀ ਦੇ ਮੇਲੇ ਤੋਂ ਬਾਅਦ ਯਾਨੀ ਕਿ ਸ਼ਾਮ ਨੂੰ ਹਰ ਸਾਲ ਇਹ ਕੁਸ਼ਤੀਆਂ ਕਰਵਾਉਂਦੇ ਨੇ। ਔਰ ਤੁਹਾਨੂੰ ਵੀ ਦਿਖਾਉਂਦੇ ਹਾਂ ਇੱਥੋਂ ਦੀਆਂ ਕੁਸ਼ਤੀਆਂ ਜਿਹੜੀਆਂ ਹੋ ਰਹੀਆਂ ਨੇ ਔਰ ਜਿਹੜੇ ਇਹਨਾਂ ਦੇ ਜਿਹੜੇ ਆਗੂ ਨੇ ਇੱਥੇ ਜਿਹੜੇ ਮੇਲਾ ਇਹ ਕਰਵਾ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ।
ਹਲੇ ਤਿਆਰ ਨਹੀਂ ਹੋਇਆ ਓਏ।
ਪਹਿਲੀ ਵਾਰ ਤਾਂ ਮੈਂ ਸਾਡੇ ਦੋ ਕੋਲ ਹੋ ਜਾਣੇ ਸੀ, ਹਟਾ ਦਾਂਗੇ ਤੁਹਾਨੂੰ। ਪਹਿਲਾਂ ਕਰੇ ਸੀ ਵੀ ਛੇਤੀ ਤੋਂ ਛੇਤੀ ਕੰਮ ਕਰੋ ਨਾ, ਠੀਕ ਹੈ।
ਤੁਸੀਂ ਦੇਖ ਰਹੇ ਹੋ ਘੱਗੇ ਤੋਂ ਲਾਈਵ ਤਸਵੀਰਾਂ ਘੱਗੇ ਗਰਾਊਂਡ ਦੇ ਵਿੱਚੋਂ। ਅੱਜ ਇੱਥੇ ਮੇਲੇ ਸੀ ਜੋ ਗੁੱਗੇ ਮਾੜੀ ਦੇ ਮੇਲਾ ਲੱਗਦਾ, ਉਹਦੇ ਮੇਲੇ ਦੇ ਐਂਡ ਦੇ ਸਮਾਪਤੀ ਵਾਲੇ ਦਿਨ ਇੱਥੇ ਕੁਸ਼ਤੀਆਂ ਕਰਵਾਈਆਂ ਜਾਂਦੀਆਂ ਨੇ। ਦੇਖੋ ਤੁਸੀਂ, ਛੋਟੇ ਛੋਟੇ ਬੱਚਿਆਂ ਦੀਆਂ ਵੀ ਕੁਸ਼ਤੀਆਂ ਹੋਈਆਂ ਔਰ ਇੱਥੇ ਵੱਡੇ ਵੱਡੇ ਜੋ ਪਹਿਲਵਾਨ ਆਏ ਸੀ ਦੂਰੋਂ ਦੂਰੋਂ, ਉਹਨਾਂ ਨੇ ਵੀ ਆਪਣੇ ਵਧੀਆ ਜ਼ੋਰ ਦਿਖਾਏ। ਬਾਕੀ ਤੁਹਾਨੂੰ ਵੀ ਦਿਖਾਉਂਦੇ ਹਾਂ ਕੁਛ ਤਸਵੀਰਾਂ ਇਹਨਾਂ ਦੀਆਂ ਸਾਂਝੀਆਂ ਕਰਦੇ ਹਾਂ ਤੁਹਾਡੇ ਨਾਲ। ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ ਘੱਗੇ ਤੋਂ। ਇਸ ਟਾਈਮ ਇੱਕ ਪਿੰਡ ਵਾਲਿਆਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਔਰ ਤੁਸੀਂ ਇਸ ਟਾਈਮ ਘੱਗੇ ਤੋਂ ਦੇਖ ਰਹੇ ਹੋ ਇਹ ਖੇਡ ਮੇਲਾ, ਜੋ ਕਿ ਸਾਰੇ ਘੱਗੇ ਦੇ ਸਹਿਯੋਗ ਨਾਲ ਇਹ ਹਰ ਸਾਲ ਕਰਵਾਇਆ ਜਾਂਦਾ ਹੈ। ਮੁੰਡੇ ਦੂਰੋਂ ਦੂਰੋਂ ਆ ਕੇ ਇੱਥੇ ਜ਼ੋਰ ਦਿਖਾਉਂਦੇ ਨਜ਼ਰ ਆਏ ਨੇ ਔਰ ਇੱਥੇ ਝੰਡੀਆਂ ਵੀ ਰੱਖੀਆਂ ਗਈਆਂ ਸਨ, ਝੰਡੀਆਂ ਵੀ ਰੱਖੀਆਂ ਔਰ ਵਧੀਆ ਜਿਹੜੇ ਪਹਿਲਵਾਨ ਆਏ ਸੀ ਉਹਨਾਂ ਦਾ ਮਾਣ ਸਨਮਾਨ ਵੀ ਇੱਥੇ ਵਧੀਆ ਤਰੀਕੇ ਨਾਲ ਕੀਤਾ। ਇੱਥੇ ਨਾਲ ਜਿਹੜੇ ਇਹਨਾਂ ਦੇ ਆਗੂ ਨੇ ਜਿਨ੍ਹਾਂ ਨੇ ਸਾਰਾ ਕੰਮ ਕਰਵਾਇਆ, ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ।
ਹਾਂ, 2 ਮਿੰਟ ਦਾ ਹੋਰ ਵੀ ਕਰਾਂਗੇ, ਦੋ ਹੋਰ। ਲਵੇ ਲਵੇ।
ਪੂਰਾ ਨੂੰ ਹੋ ਜਾਓ ਆਪਾਂ ਯਾਰ, ਫਿਰ ਅੱਗੇ ਅੱਗੇ ਜਾਈਏ।
ਕੱਪੜੇ ਵੀ ਲਵੇੜਦਾ ਅਗਲਾ ਸਾਡਾ।
ਇਹ ਪਤਾ ਕੀ ਹੈ? ਇਹ ਪਤਾ ਕੀ ਹੈ? ਇਹ ਆਪਦੀ ਚੱਕੀ ਦਾ ਆਟਾ ਨਹੀਂ ਖਾਂਦਾ, ਇਹ ਗਰੰਟੀ ਹੈ।
ਓਏ ਸਾਂਝਾ ਬਿੱਲਾ ਯਾਰ, ਕਿਵੇਂ ਹੋਊਗਾ?
ਸਾਂਝਾ ਬਿੱਲਾ ਆਪਦੇ ਕਿਵੇਂ ਖਾ ਲੂ?
ਸਾਂਝਾ ਬਿੱਲਾ ਹੈ।
ਬਾਕੀ ਸਰਾਧ ਆ ਕੇ ਅੱਗੇ।
ਕਿਵੇਂ ਖਾ ਲੂ? ਸਰਾਧ ਚੱਲ ਰਹੀ।
ਇੱਕ ਹੋਰ ਕਰਤਾ ਨੇ
ਮਿੱਠੂ ਨੂੰ, ਮਿੱਠੂ।
ਹਾਂ ਓਏ, ਮੌਸਮੀ 100 ਰੁਪਏ ਕਰਤੀ ਹੁਣ।
ਆਇਆ। ਜੋਤ ਗੜੀ ਖੜਾ ਬਾਈ, ਹਰ ਵਾਰ ਕੁਸ਼ਤੀ ਹੋਊਗੀ।
ਉਹ ਦੇ ਰਹੇ ਆ।
ਆ ਸੁੱਖੀ ਘੱਗਾ, ਹਰਵਿੰਦਰ ਗੜੀ ਸਾਹਿਬ।
ਵੀਰ ਬਣ ਕੇ ਪਿੱਛੇ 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 ਵਾਲੀ ਬੇਨਤੀ ਨਾ ਭੁੱਲਿਆ ਕਰੋ ਆਪਣੇ ਆਪ।
ਆਪਾਂ ਹੀ ਅੱਗੇ ਜਾਈਏ ਨਾ।
ਹੋ ਜਾ ਯਾਰ ਪਿੱਛੇ ਹੋ ਜਾ, ਕਿਉਂ ਕਹਾਈ ਜਾਂਦੇ ਹੋ? ਜਾ ਪਿੱਛੇ ਮਨੇ, ਹੋ ਜਾ ਪਿੱਛੇ ਉੱਠ ਕੇ ਯਾਰ, ਹੋਰ ਹੋ ਜਾ ਪਿੱਛੇ। ਉਹ ਲੈਣ ਤੇ ਕਿੱਥੇ ਕੱਖ, ਕੱਖ ਤੇ ਚਲੋ, ਚਲੋ ਕੱਖਾਂ ਤੇ, ਕੱਖਾਂ ਤੇ ਚਲੋ ਸਾਰੇ ਯਾਰ। ਉੱਥੇ ਕਿਹੜਾ ਪਾਣੀ, ਚਲੋ ਪਿੱਛੇ ਵੀਰ ਜੀ, ਹੋ ਖੜੇ ਪਿੱਛੇ ਹੋ, ਹੋ ਜਾ ਪਿੱਛੇ ਕੱਖਾਂ ਤੇ। ਨਾ ਨਾ ਕੋਈ ਨਾ, ਆਪਣਾ ਪਿੰਡ ਦਾ ਕੰਮ ਹੈ, ਕੋਈ ਗੱਲ ਨਹੀਂ।
ਪਿੱਛੇ ਹੋ ਜਾਓ, ਪਿੱਛੇ ਹੋ, ਪਿੱਛੇ
ਪਿੱਛੇ ਹੋ ਜਾ ਬਾਈ। ਓ ਬਾਈ ਬਣ ਕੇ ਕੱਖਾਂ ਤੇ ਹੋ ਜਾਓ ਸਾਰੇ, ਪਿੱਛੇ ਹੋ ਜਾਓ, ਕੱਖਾਂ ਤੇ ਹੋ ਜਾਓ ਪਿੱਛੇ ਸਾਰੇ।
ਆਇਓ। ਓਏ ਮੋਟੇ, ਮਾੜਾ ਮਾੜਾ ਪਿੱਛੇ ਆ ਜਾਓ, ਇੱਧਰ ਨੂੰ ਆ ਜਾਓ, ਇੱਧਰ।
ਨਾ
ਇੱਕ ਮਿੰਟ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਭਾਜੀ?
ਬਹੁਤ ਖੁਸ਼ੀ ਹੋ ਰਹੀ ਹੈ ਬਈ।
ਕਿੰਨੇ ਵਾਲੀ ਜਿੱਤੀ ਭਾਜੀ ਫਿਰ?
3100 ਵਾਲੀ ਸੀ ਬਈ।
ਬਹੁਤ ਜ਼ੋਰ ਪੂਰਾ ਲੱਗ ਗਿਆ।
ਹਾਂ ਹਾਂ ਬਈ, ਹਾਂ ਪੂਰਾ ਜ਼ੋਰ ਲੱਗ ਗਿਆ ਜੀ।
ਘੱਗੇ ਦੇ ਰਹਿਣ ਵਾਲੇ ਤੁਸੀਂ?
ਹਾਂ ਹਾਂ, ਘੱਗੇ ਚ ਰਹਿਣ ਵਾਲਾ।
ਆਪਣੇ ਨਾਲ ਜਿਹੜੇ ਇੱਥੇ ਦੇ ਪ੍ਰਧਾਨ ਨੇ ਨੰਦ ਲਾਲ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਇੱਕ ਵਾਰ। ਹਾਂਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਨੰਦ ਲਾਲ ਸ਼ਰਮਾ ਜੀ, ਸ਼ਹਿਰੀ ਪ੍ਰਧਾਨ ਆਮ ਆਦਮੀ ਪਾਰਟੀ ਘੱਗਾ ਜੀ।
ਅੱਜ ਜੋ ਕੁਸ਼ਤੀ ਮੇਲਾ ਹੋਇਆ, ਇਹਦੇ ਬਾਰੇ ਸਾਨੂੰ ਦੱਸੋ ਕਿ ਕਦੇ ਕਿੱਦਾਂ ਹੋਇਆ ਇਹ?
ਇਹ ਅੱਜ ਜਹਰਵੀਰ ਗੁੱਗਾ ਜੀ ਦਾ ਜੋ ਦੋ ਰੋਜ਼ਾ ਮੇਲਾ ਸੀ, ਅੱਜ ਉਸ ਦੀ ਸਮਾਪਤੀ ਤੇ ਜੋ ਹਰ ਸਾਲ ਕੁਸ਼ਤੀਆਂ ਦਾ ਪ੍ਰੋਗਰਾਮ ਹੁੰਦਾ ਹੈ, ਸੋ ਮੌਸਮ ਨੂੰ ਮੁੱਖ ਰੱਖਦੇ ਹੋਏ ਕਮੇਟੀ ਵੱਲੋਂ ਇਹਨਾਂ ਕੁਸ਼ਤੀਆਂ ਨੂੰ ਟਾਲ ਮਟੋਲ ਕੀਤਾ ਜਾ ਰਿਹਾ ਸੀ। ਸੋ ਸਾਡੀ ਜਿਹੜੀ ਟੀਮ ਨੇ ਇਹ ਫੈਸਲਾ ਲਿਆ ਕਿ ਚਾਹੇ ਇੱਕ ਦੋ ਕੁਸ਼ਤੀ ਕਰਾਈ ਜਾਵੇ, ਜ਼ਰੂਰ ਹੋਏਗੀ। ਸੋ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਦੇਖੋ ਨੌਜਵਾਨਾਂ ਨੇ ਕਿੱਡਾ ਆਪਣਾ ਜ਼ੋਰ ਦਿਖਾਇਆ ਤੇ ਕੁਸ਼ਤੀ ਨਿਰਪੱਖ ਤਰੀਕੇ ਨਾਲ ਜਿੱਤ ਕੇ ਦੱਸਿਆ ਕਿ ਖਾਧੀਆਂ ਖੁਰਾਕਾਂ ਮੈਦਾਨ ਦੇ ਵਿੱਚ ਕੰਮ ਆਉਂਦੀਆਂ ਨੇ।
ਇਹ ਹਰ ਸਾਲ ਤੁਸੀਂ ਕਰਵਾਉਂਦੇ ਹੋ ਇਦਾਂ ਹੀ?
ਬਿਲਕੁਲ ਜੀ, ਕਮੇਟੀ ਗੁੱਗਾ ਮਾੜੀ ਕਮੇਟੀ ਹਰ ਸਾਲ ਕਰਵਾਉਂਦੀ ਹੈ। ਸੋ ਮੈਂ ਘੱਗਾ ਨਗਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਿਨਾਂ ਕਿਸੇ ਰੌਲੇ ਰਪਤੇ ਤੋਂ ਇਹ ਮੇਲਾ 2 ਦਿਨਾਂ ਦਾ ਤੇ ਅੱਜ ਇਹ ਕੁਸ਼ਤੀ ਦਾ ਪ੍ਰੋਗਰਾਮ ਨੇਪਰੇ ਚਾੜ੍ਹਿਆ। ਅਸੀਂ ਸਾਰਿਆਂ ਨੂੰ ਇੱਥੇ ਜੀ ਆਇਆਂ ਆਖਦੇ ਹਾਂ ਤੇ ਧੰਨਵਾਦ ਕਰਦੇ ਹਾਂ। ਸੋ ਮੈਂ ਆਸ ਕਰਦਾ ਕਿ ਗੁੱਗਾ ਜਹਰ ਪੀਰ ਦੀ ਕਿਰਪਾ ਦੇ ਨਾਲ,
ਨਗਰ ਦੇ ਸਹਿਯੋਗ ਨਾਲ ਸਾਰਾ ਕੁਝ ਹੁੰਦਾ।
ਨਗਰ ਦੇ ਸਹਿਯੋਗ ਨਾਲ ਇਹ ਮੇਲੇ ਹਰ ਸਾਲ ਲੱਗਦੇ ਰਹਿਣਗੇ, ਕੁਸ਼ਤੀਆਂ ਹਰ ਸਾਲ ਹੁੰਦੀਆਂ ਰਹਿਣਗੀਆਂ। ਧੰਨਵਾਦ।
ਕੋਈ ਬੋਲਣਾ ਚਾਹੇਗਾ ਹੋਰ?
ਤੁਸੀਂ ਦੇਖ ਰਹੇ ਇਸ ਟਾਈਮ ਸੱਚਮੇਲ ਨਿਊਜ਼ ਤੇ ਲਾਈਵ ਤਸਵੀਰਾਂ ਘੱਗੇ ਦੀਆਂ। ਇੱਥੇ ਅੱਜ ਜੋ ਕੁਸ਼ਤੀ ਮੇਲਾ ਕਰਵਾਇਆ ਗਿਆ ਸੀ, ਉਸ ਦੇ ਵਿੱਚ ਜਿਹੜੇ ਜੇਤੂ ਸਨ ਉਹਨਾਂ ਨੂੰ ਇਨਾਮ ਦਿੰਦੇ ਹੋਏ ਘੱਗੇ ਦੇ ਸਾਰੇ ਲੋਕ ਇਕੱਠੇ ਹੋਏ ਨੇ ਔਰ ਇਹ ਮੇਲਾ ਹਰ ਸਾਲ ਇਸੇ ਤਰ੍ਹਾਂ ਕਰਵਾਉਂਦੇ ਨੇ ਔਰ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ। ਮੈਂ ਵਿੱਕੀ ਵਿਰਕ, ਧੰਨਵਾਦ, ਸਤਿ ਸ਼੍ਰੀ ਅਕਾਲ।